ਪਹਿਲਾਂ ਕਰ ਲਾ।
ਹਾਂ।
ਕਰ ਲਓ, ਕਰ ਲਓ, ਕੋਈ ਨਹੀਂ, ਬਾਅਦ ਚ ਸਹੀ ਆ।
ਮੈਂ ਕਿਹਾ ਨਹੀਂ ਹੁੰਦੀ।
ਆ ਫੜ, 12.5 ਦੀ।
ਨਾ, ਮੈਂ ਕਿਹਾ ਯਾਰ 1 ਰੁਪਿਆ ਵੀ ਖਾਮਦੀ ਜਿਹੜੀ ਤੈਨੂੰ ਕਹੀ ਹੈ ਨਾ।
ਹੋ ਜੂਗੀ ਮੈਂ।
ਇੱਕ ਮਿੰਟ, ਨਹੀਂ ਹੁੰਦੀ। ਮੈਂ ਤਾਂ ਵੇਚਣ ਵਾਲੀ ਇੱਕ ਤੈਨੂੰ ਇਹ ਵੀ ਪੂਰੇ ਦੇ ਪੂਰੇ ਕਰਦਾ। ਮੈਂ ਗੱਡੀ ਮੋੜ ਬੈਠਾ ਪੰਗਾ ਆਹ।
ਐ ਨਾ ਕਰ ਹੁਣ।
ਨਹੀਂ ਕਰਦਾ।
ਲੈ ਦੋ, ਇਹਦਾ ਸੌਦਾ ਚੱਲੀ ਜਾ ਰਹੀ, ਬੱਕਰੀ ਸਾਹਮਣੇ ਸਕਰੀਨ ਤੇ ਨਜ਼ਰ ਆ ਰਹੀ ਆ। ਇਹ ਬੱਕਰੀ ਦਾ ਸੌਦਾ ਚੱਲੀ ਜਾਂਦਾ, ਗੋਪੀ ਖਰੀਦਦਾ ਬਰਗਾੜੀ ਵਾਲਾ।
12.5 ਕਹਿੰਦਾ।
ਠੀਕ ਆ ਨਹੀਂ? ਚਿੱਤ ਮੰਨਦਾ ਪੱਟ।
ਕਿੰਨਾ ਮੁੱਲ ਕੀਤਾ ਬਾਈ ਨੇ?
ਬੱਚਾ ਲਾ।
ਇਹ ਮੁੱਲ ਤਾਂ 17 ਕਰਦਾ ਸੀਗਾ, 14 ਦੇ ਆ।
ਠੀਕ ਆ।
ਮੈਂ 12.5।
ਉਹ ਤਾਂ ਕੋਈ ਗੱਲ ਨਹੀਂ।
ਵਧਾਉਣੇ ਆ।
ਨਹੀਂ ਹੋਣੀ।
ਥੋੜਾ ਜਿਹਾ ਵਾਧਾ ਕਰਾਉ।
ਹੋ ਜਾਣੀ, ਹੋ ਜਾਣੀ ਭਾਜੀ, ਹੋਣੀ। ਪੱਲਿਓ, ਇੱਕ ਮਿੰਟ, ਉਹੀ ਗੱਲ ਆ, ਪੱਲਿਓ ਪੈਂਦੇ, ਫਾਇਦਾ ਕੀ?
ਉਹ ਨਹੀਂ, ਹੋ ਜੂਗੀ ਹੁਣ, ਐ ਨਾ ਕਰੋ ਤੁਸੀਂ।
ਇੱਕ ਮਿੰਟ, ਇਸੇ ਦੀ ਕਸਮ ਆ, ਪੱਲਿਓ ਪੈਂਦੇ ਹੋ ਰਹੀ ਤੂੰ। ਇਹ ਵੀ ਮੈਂ ਗੱਡੀ ਮੋੜ ਬੈਠਾ ਭਾਜੀ।
ਚਲੋ ਕੋਈ
ਜਾਣ ਦਾ ਕਰਕੇ ਵੀ ਚੱਲ ਕਾਹਨੂੰ।
ਯਾਰ ਐਂ ਕਰ, 13 ਦੀ ਹੋ ਗਈ।
ਨਹੀਂ ਹੁੰਦੀ, ਹੋਣੀ ਨਹੀਂ, ਹੋਣੀ।
ਸੱਚੀ ਗੱਲ ਆ।
ਹੋਣੀ ਨਾ, ਨਾ, ਜਿਹੜੀ ਤੈਨੂੰ ਕਹੀ ਹੋਣੀ।
ਆ ਜਾ ਇੱਧਰ ਆ ਬਾਈ, ਕੋਈ ਨਹੀਂ।
ਆ ਗਈ।
ਲਿਖਾਈ ਆਪੋ ਆਪਣੀ ਆ, 13।
ਭਾਈ ਜੀ, ਲਿਖਾਈ ਨਹੀਂ ਹੋਣੀ, ਲਿਖਾਈ ਪਿੱਛੇ 100 ਪਿੱਛੇ ਤਾਂ
ਪੂਰੇ ਪੂਰੇ ਦੇ ਜਾ।
150 ਪਿੱਛੇ ਤਾਂ ਬੱਕਰੇ ਮੋੜਦੇ ਨਹੀਂ ਹੁੰਦੇ।
ਫੇਰ ਹੁਣ ਇੰਨਾ ਮਾਤਰਾ ਨਹੀਂ, ਜਮਾ ਸਹੀ ਆ, ਫੜੋ।
ਤੇਰਾ ਮਾਣ ਆ।
ਉਹ ਫੜੋ।
ਪੂਰੇ ਦੀ ਤੈਨੂੰ, ਇੱਕ ਮਿੰਟ, ਪੂਰੇ ਦੀ ਤੈਨੂੰ ਕਹਿਤੀ, ਪੱਟ ਫੜ ਲਾ, ਐਦੂੰ ਘੱਟ ਵੇਚਣੀ ਨਹੀਂ।
ਨਹੀਂ, ਪੂਰੇ ਦੀ ਹੁਣ ਲਕੀਰ ਖਿੱਚਤੀ।
ਲਕੀਰ ਤੈਨੂੰ, ਇੱਕ ਮਿੰਟ।
ਇਹ ਜਮਾਂ ਹੀ।
ਜੋ ਤੈਨੂੰ ਦੱਸਿਆ ਮੈਂ 17.5 ਮੰਗੀ, ਇਹ ਕਹਿੰਦਾ ਮੇਰੇ ਵਾਸਤੇ ਮੈਂ 15 ਦੀ। ਕਹਿੰਦਾ ਸਹੀ ਕੋਈ ਗੱਲ ਨੀ, ਮੈਂ ਕਿਹਾ 14 ਜਿੱਤ ਬੰਦਾ ਫਰਕ ਲੈ ਜਾ। ਆਪਸ ਵਿੱਚ ਛੋਟੀ ਦਾ ਸਾਡੀ ਯਾਰ ਤੂੰ।
ਚੱਲ ਆਪਾਂ
ਬੁੱਟ ਬੰਦਾ ਹੋਵੇ ਤਾਂ ਮੱਥਾ ਮਰੀ ਜਾਈਏ।
ਬਸ ਠੀਕ ਹੈ, ਜਮਾ ਸਹੀ।
ਨਹੀਂ ਹੁੰਦੀ।
ਹੋਰ ਫੇਰ ਕਿਵੇਂ ਆਊਗੀ ਫਿਰ?
14 ਨੂੰ ਪੂਰੇ ਨੂੰ ਹੋਣੀ ਹੈ, ਚਿੱਤ ਮੰਨਦਾ ਪੱਟ ਦੀਆਂ ਫੜ ਕੇ ਲੈ ਜਾ। ਦੇਖ ਲਾ, ਜੇ ਤੇਰੇ ਸਮਝ ਚੱਲ ਆਉਂਦੀ ਆ। ਝੋਲਾ ਲਾ ਲਾ।
ਝੋਲਾ ਲਾਓ ਕਿ ਝੋਲਾ ਲਾਓ, ਚੈੱਕ ਕਰੋ। ਝੋਲਾ ਖੋਲ। ਥਣ ਥੁਣ ਤਾਂ ਵਿਖਾਓ ਇਹਦੇ।
ਲਓ ਜੀ ਭਾਜੀ, ਇਹ ਦੇਖੋ, ਜਿਹੜਾ ਕੋਈ ਮਰਜ਼ੀ ਦੇਖੋ।
ਹੁਣ ਵੇਖ।
ਲਓ ਜੀ।
ਹੁਣ ਦੇਖ।
ਸਾਡੇ ਫਿਰ
ਉਹ ਕਰਦੇ ਤੂੰ ਕੋਈ ਨਹੀਂ ਲਫੜਾ ਸਾਡੇ।
ਅੱਗੇ ਸੌਦਾ ਚੱਲੀ ਜਾਂਦਾ ਭਲੂਰ ਬੱਕਰਾ ਮੰਡੀ ਤੇ।
ਫੜ ਲੈ ਹੁਣ ਬਸ।
ਲਿਖਾਈ ਕਰਾ
13.5 ਦੀ ਹੋ ਗਈ।
ਕਿਵੇਂ? ਲਿਖਾਈ ਆਪੋ ਆਪਦੀ।
ਉਹ ਲਿਖਾਈ ਕਰਾ ਦੀ, ਫਿਰ ਛੋਟ ਕਰਾ ਦੀ।
ਲਿਖਾਈ ਆਪੋ ਆਪਦੀ।
ਫਿਰ ਛੋਟ ਕਰਦੀ।
ਇਹ ਵੀ ਭਾਜੀ ਆਪਾਂ ਮੋੜ।
ਜਾ 100 ਪਿੱਛੇ ਛੱਡ ਪਿੱਛੇ ਛੱਡ।
ਤੂੰ ਇੱਧਰ ਹੋ ਜਾ। ਲੈ ਦੋਸਤੋ, 13,500 ਰੁਪਏ ਦਾ ਸੌਦਾ ਹੋ ਗਿਆ ਤੇ ਪੈਸੇ ਦਿੱਤੇ ਜਾ ਰਹੇ ਆ। ਆਹ ਸੀਗੀ ਬੱਕਰੀ ਤੇ ਆਹ ਇਹਦੇ ਮਗਰ ਬੱਚਾ ਹੈ। 13,500 ਰੁਪਏ ਦਾ ਸੌਦਾ ਹੋਇਆ ਭਲੂਰ ਬੱਕਰਾ ਮੰਡੀ ਤੇ।
ਛੋਟ ਕਰ।
13.5 ਚ ਹੋ ਜੀ, 13,500 ਰੁਪਇਆ ਹੋ ਗਿਆ ਪੂਰਾ।
ਆ ਝੋਲਾ ਲਾ ਲਾ।
ਝੋਲਾ ਲਾਓ ਬਈ।
ਹੈਂ?
ਇਹਦੇ ਵੀ ਗਿਣ ਲਾ ਪੈਸੇ।
ਲੈ ਲੈ।
ਇੰਨੇ ਹੀ।
ਹੈਂ?
ਇੰਨੇ ਹੀ ਇਹਦੇ।
ਉਹ ਯਾਰ, ਉਹਦੇ ਤਾਂ ਦੋ ਬੱਚੇ ਨੇ ਮਗਰ ਕਮਲੇ।
ਉਹ ਬੱਚੇ, ਉਹ ਬੱਚਾ ਤੇ ਇੱਧਰ ਵੇਖ ਤੂੰ ਨਾ।
ਕੀ ਹੋ ਗਿਆ?
ਆਹ ਬੱਚਾ ਤੇ ਆ ਵੇ।
ਕੀ ਹੋ ਗਿਆ ਬੱਚੇ ਨੂੰ? ਉਹ ਯਾਰ, ਹੁਣ ਫਿਰ ਉਹੀ ਗੱਲ।
ਪੈਸੇ ਗਿਣ ਲੈਣ ਦੇ ਫਿਰ।
ਪੈਸੇ ਗਿਣ ਲੈਣ ਦੇ।
ਲੈ।
ਆ ਲੈ ਪੁੱਤ ਓਏ।
ਮਾਲਕ ਵਾਧਾ ਕਰੇ ਭਾਈ।
ਤਾਂ ਖੋਲੋ ਵੀ ਤੁਸੀਂ
ਮੈਂ ਬਾਈ ਆ ਜਾ।
ਨਹੀਂ ਪੁੱਤ, ਨਹੀਂ ਹੋਣੀ।
ਕਿੰਨੇ ਦੀ?
ਇੱਕੋ ਹੀ 15,000 ਦੀ ਬੱਕਰੀ ਲੈ ਜਾ ਫਿਰ।
ਉਰੇ ਆ ਫਿਰ।
ਆ ਜਾ, ਆ ਜਾ ਫਿਰ।
14,000।
14,000 ਦੀ ਹੋ ਗਈ।
ਆ ਲੈ ਪੈਸੇ ਗਿਣ।
ਲੈ ਦੋਸਤੋ, ਇੱਕ ਬੱਕਰੀ ਦਾ ਸੌਦਾ ਹੋਰ ਹੋ ਗਿਆ 14,000 ਰੁਪਏ ਚ। ਇਹ ਖਰੀਦੀ ਨਿੰਮੇ ਨੇ, ਮਨਖਾਈ ਵਾਲੇ ਨੇ। ਸਾਈਡ ਨੂੰ ਹੋਈ ਮਾੜੀ ਜਿਹੀ ਬੱਕਰੀ ਵਿਖਾ ਦਈਏ। ਆਹ ਜੀ ਦੋਸਤੋ ਬੱਕਰੀ, ਇਹਦਾ ਸੌਦਾ ਹੈ 14,000 ਰੁਪਏ ਚ। ਆਹ ਇਹਦੇ ਮਗਰ ਬੱਚੇ ਆ ਦੋ।
ਆ ਪਾ ਲੈ ਵਿੱਚ।
ਕਰ ਲਾ ਚੈੱਕ ਹੁਣ।
ਚੁਵਾ ਸ਼ਬੂਤਾ, ਚੱਲ ਛੱਡ ਗੱਲ।
ਇਹਨਾਂ ਦੀ ਫੋਟੋ ਆ ਗਈ, ਇਹਨਾਂ ਦੀਆਂ ਬਹੁਤ ਫੋਟੋ ਆਉਂਦੀਆਂ।
ਹੋਰ ਲਾ ਬਾਈ ਤੂੰ।
ਠੀਕ ਹੈ, ਚਲੋ।
ਯਾਰ
ਨਹੀਂ, ਹੁਣ ਸੌਦਾ ਹੋਈ ਜਾਂਦਾ। ਨਹੀਂ, ਕਿਉਂ ਆ ਗਈ ਹੈ? ਨਹੀਂ ਕਰਨਾ, ਥੋੜੀ ਚੱਲਦੀ ਹੈ।
ਆ ਰਾਜੇ ਮਕਾਨ ਨੇ।
ਨਹੀਂ, ਉਹਨੇ ਕਹਿ ਕੇ ਤਾਂ ਬੈਠੇ ਆ।
ਉਹ ਲਓ ਲਓ, ਜਿਹੜਾ ਲੈਂਦਾ।
ਕਿੰਨੇ ਪੈਸੇ ਮੰਗੇ ਆ? 15,000 ਦੀ। ਮੈਂ
ਰਾਜੇ।
15,000 ਰੁਪਇਆ ਮੁੱਲ ਕੀਤਾ ਦੋਸਤੋ। ਆ ਬੱਕਰੀ ਆ, 15,000 ਰੁਪਏ ਦਾ ਮੁੱਲ ਕੀਤਾ ਬਾਈ ਨੇ ਤੇ ਰਾਜਾ ਲੈਂਦਾ। ਆਹ ਬੱਕਰੀ ਆ ਦੋਸਤੋ।
ਚਲ ਫੇਰ ਖਾ ਲਈ। ਇਹ 14.5 ਦੀ।
ਤੇਰਾ ਮੈਂ ਲੈ ਗਿਆ, ਇੱਕ ਹੀ ਗੱਲ ਹੈ।
ਯਾਰ, ਆਹ ਨਹੀਂ ਗੱਲ।
ਕੋਈ ਨੀ, ਕੋਈ ਨੀ, ਕੋਈ ਨੀ।
ਹੁਣ ਆਪਾਂ ਖੜੇ 10 ਜਾਣੇ, ਜੋ ਸੌਦਾ ਹੋਇਆ ਦੂਜੇ ਦਾ ਹੱਕ ਨਹੀਂ ਬਣਦਾ ਬੋਲਣ ਦਾ? ਤੁਸੀਂ ਦੱਸ ਦਿਓ ਵੀ।
ਆ ਤੇ ਹੁਣ ਉਹ ਲਈ ਜਾਂਦਾ ਸੀ, ਮੈਂ ਨਿੰਮਾ ਆ ਗਿਆ ਕੋਲੇ।
ਅਸੀਂ ਪਾਸੇ ਹੋ ਜਾਂਦੇ ਆ।
ਸਾਡਾ ਚੱਲ ਜਾਂਦੇ।
ਜਦੋਂ ਸੌਦਾ ਹੁੰਦਾ ਨਾ ਕਿਸੇ ਦਾ, ਅਸੀਂ ਪਾਸੇ ਹੋ ਜਾਂਦੇ।
ਨਹੀਂ ਚਾਹੀਦਾ।
ਅਸੀਂ ਬੋਲਦੇ ਨਹੀਂ।
ਨਹੀਂ ਚਾਹੀਦਾ ਹੈ ਯਾਰ, ਫਿਰ ਵਾਧਾ ਨਹੀਂ ਹੁੰਦਾ।
ਫਿਰ ਜੇ ਬੋਲੀ ਵਾਲਾ ਕੰਮ ਫਿਰ ਤਾਂ ਗੱਲ ਹੀ ਕੋਈ ਨਹੀਂ।
ਗੋਪੀ ਗਾਂਹ ਨੂੰ ਕਰੀ ਓਏ ਗੋਪੀ।
ਉਹ ਨਹੀਂ, ਫਿਰ ਅੱਜ ਬੋਲੀ ਕਰਕੇ ਕੱਲ ਨੂੰ ਫੇਰ।
ਤੂੰ ਮਾਲਕ ਆ ਮੰਡੀ ਦਾ, ਤੂੰ ਦੱਸ ਦੇ ਭੋਰਾ ਵੀ ਗੱਲ ਗਲਤ ਆ।
ਗੋਪੀ, ਕਿੰਨੇ ਚ ਹੋ ਗਿਆ ਸੌਦਾ ਹੁਣ?
ਅਜੇ ਤਾਂ ਚੱਲੀ ਬਾਈ, ਹਜੇ ਨਹੀਂ ਹੋਇਆ।
ਨੇੜ ਹੀ ਆ।
ਇਹ ਕਰੀ ਜਾਂਦੇ ਆ।
ਮੈਨੂੰ ਕਹਿੰਦਾ ਬੱਕਰੀ ਦਾ ਲਾਉਣਾ ਕੋ ਤੂੰ, ਮੈਂ ਗਿਆ ਤੇ ਮੈਂ 12,000 ਰੁਪਇਆ ਲਾਤਾ। ਉਦੋਂ ਇਹ ਕਹਿੰਦੇ ਵੀ ਸਾਡਾ ਸੌਦਾ ਹੁੰਦਾ, ਮੈਂ ਇਹਨਾਂ ਨੂੰ
ਆਹ ਬੱਕਰੀ ਆ ਦੋਸਤੋ।
ਮੇਰਾ ਕੋਈ ਬਾਰਾਂ ਨਹੀਂ।
ਇਕੱਠ ਪੂਰਾ ਹੋਇਆ, ਸੌਦਾ ਚੱਲੀ ਜਾਂਦਾ ਬੱਕਰੀ ਦਾ ਤੇ ਵੇਖੋ ਹੁਣ ਕੀ ਬਣਦਾ। ਬੱਕਰੀ ਸੋਹਣੀ ਆ।
ਚੱਲ ਉਹਨਾਂ ਦਾ ਲਾਈ ਪਹਿਲ ਉਹਨਾਂ ਦੀ ਹੈ ਯਾਰ।
ਸਾਡਾ ਹੀ ਪਾਸੇ ਆ ਨੇ ਸੌਦਾ।
ਚੱਲ ਕੋਈ ਨੀ, ਕੋਈ ਨੀ, ਲਾਓ ਲਓ ਅੱਗੇ।
ਲਾਓ ਲਾਓ, ਕੋਈ ਨਹੀਂ।
ਬੋਲ ਬੋਲ।
ਇਹ ਤੁਹਾਡਾ ਹੁੰਦਾ ਲੈ।
ਸਾਗ ਲੈਣਗੇ ਫੇਰ ਤੇ ਮੂੰਹ 'ਚ ਫੁੱਲ ਜਾਣਗੇ ਯਾਰ।
ਮੈਂ ਤੇ ਨਹੀਂ, ਮੈਂ ਉਵੇਂ ਨਹੀਂ ਆਂਦਾ, ਤੇਰਾ ਮੈਂ ਮਾਣ ਕੀਤਾ ਨਹੀਂ, ਤੇਰੇ ਮੈਂ ਮਾਣ ਕੀਤਾ, ਕਸਮ ਲੱਗੇ। ਨਹੀਂ, ਮੈਂ ਵੀ ਮੰਨਿਆ ਬਾਈ ਦਾ, ਆਪਾਂ ਵੀ ਫੋਨ ਵੀ ਕੀਤਾ ਮੈਂ ਸਪੈਸ਼ਲ ਐਵੇਂ ਮੈਂ ਤੈਨੂੰ ਕਹਾਂ ਵੀ ਬਾਈ ਜੇ ਤੂੰ ਆਉਣਾ ਤਾਂ ਮੈਂ ਆਉਂਗਾ।
ਲੈਣਾ ਨਹੀਂ, ਠੀਕ ਹੈ, ਬਸ ਦੂਸਰੀ ਵਾਲੀ ਆ, ਆ ਲੈ ਲੈ।
ਤਾਂ ਮੈਂ ਧੱਕਾ ਮੈਂ ਵਾਵਾ ਹੋਇਆ ਕਰਕੇ ਨਹੀਂ, ਆਪਾਂ ਕਹਿੰਦੇ ਨਹੀਂ ਸੀ।
ਚੱਲ ਕੋਈ
ਲੈ ਦੋਸਤੋ, 13,000 ਰੁਪਏ ਸੌਦਾ ਹੋ ਗਿਆ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨੀ। ਜਿਹੜਾ ਕਰਮਾਂ 'ਚ ਉਹੀ ਹੋਣਾ, ਕਿਸੇ ਦੇ ਵੀ ਹੈ।
ਆਹ ਸੀ ਬੱਕਰੀ।
ਪੁੱਛ ਉਹਨੂੰ ਉਹਦੇ ਆਹ ਵੀ ਦੇ
ਆ ਦੇ ਉਹਦੇ ਵੀ।
ਤੇ 13,000 ਰੁਪਏ ਸੌਦਾ ਹੋ ਗਿਆ।
10 ਬਾਈ ਤੂੰ ਲਾ ਦੇ।
ਆਪੇ ਲਾ ਲਾ ਕਦੀ ਆਪੇ।
ਕੋਈ ਚੱਕਰ।